ਨੰਬਰ ਇੱਕ, ਵਾਲਾਂ ਦੀ ਲੰਬਾਈ ਵਧਾਉਣ ਲਈ ਨਾਰੀਅਲ ਤੇਲ ਵਿੱਚ ਆਂਵਲਾ ਪਾਊਡਰ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ ਵਿੱਚ ਮਾਲਿਸ਼ ਕਰਨ ਦੇ ਨਾਲ ਵਾਲਾਂ ਦੀ ਲੰਬਾਈ ਵੱਧ ਜਾਂਦੀ ਹੈ। ਨੰਬਰ ਦੋ, ਅਕਸਰ ਕਿਚਨ ਵਿੱਚ ਕੰਮ ਕਰਦੇ ਸਮੇਂ ਜੇਕਰ ਤੁਹਾਡਾ ਹੱਥ ਜਲ ਜਾਵੇ ਤਾਂ ਉਸ ਉੱਪਰ ਜੈਤੂਨ ਦਾ ਤੇਲ ਲਗਾਓ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ ਤਿੰਨ, ਦੁੱਧ ਵਿੱਚ ਸੌਂਫ ਮਿਲਾ ਕੇ ਪੀਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਚਾਰ, ਸਟ੍ਰਾਬੇਰੀ ਦੇ ਇਸਤੇਮਾਲ ਨਾਲ ਦੰਦ ਨੈਚੁਰਲ ਤਰੀਕੇ ਦੇ ਨਾਲ ਦੰਦ ਸਫੇਦ ਹੋ ਜਾਂਦੇ ਹਨ। ਨੰਬਰ ਪੰਜ, ਜੇਕਰ ਤੁਹਾਨੂੰ ਕੇਲਾ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਹੁੰਦੀ ਹੈ ਤਾਂ ਕੇਲੇ ਉੱਪਰ ਥੋੜ੍ਹਾ ਜਿਹਾ ਕਾਲਾ ਨਮਕ ਲਗਾ ਕੇ ਖਾਓ, ਇਸ ਨਾਲ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਛੇ, ਜ਼ਿਆਦਾ ਚੀਨੀ ਵਾਲੀ ਚਾਹ ਪੀਣ ਨਾਲ ਲੋਕ ਜਲਦੀ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ ਸੱਤ, ਖਾਣੇ ਤੋਂ ਬਾਅਦ ਗੁੜ ਦਾ ਸੇਵਨ ਕਰਨ ਨਾਲ ਬਹੁਤ ਹੀ ਫਾਇਦੇਮੰਦ ਹੁੰਦਾ ਹੈ ਜਾਂ ਪ੍ਰਤੀ ਦਿਨ ਗੁੜ ਦਾ ਸੇਵਨ ਕਿਸੇ ਨਾ ਕਿਸੇ ਰੂਪ ਵਿੱਚ ਕਰਨਾ ਚਾਹੀਦਾ ਹੈ, ਇਸ ਨਾਲ ਅਨੀਮੀਆ ਦਾ ਖਤਰਾ ਨਹੀਂ ਰਹਿੰਦਾ। ਨੰਬਰ ਅੱਠ, ਜੇਕਰ ਤੁਹਾਨੂੰ ਮੁਹਾਸਿਆਂ ਦੀ ਸਮੱਸਿਆ ਹੈ ਤਾਂ ਐਲੋਵੀਰਾ ਜੈਲ ਦੀ ਮਸਾਜ ਕਰੋ। ਨੰਬਰ ਨੌ, ਖਾਣਾ ਖਾਣ ਤੋਂ ਬਾਅਦ ਭਾਰੀਪਨ ਮਹਿਸੂਸ ਹੁੰਦਾ ਹੈ ਤਾਂ ਗਰਮ ਪਾਣੀ ਵਿੱਚ ਕਾਲਾ ਨਮਕ ਅਤੇ ਨਿੰਬੂ ਮਿਲਾ ਕੇ ਪੀ ਲਓ, ਤੁਹਾਨੂੰ ਆਰਾਮ ਮਿਲੇਗਾ। ਨੰਬਰ ਦਸ, ਕੱਚੀ ਮੂਲੀ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਗਿਆਰਾਂ, ਰਾਤ ਦੇ ਸਮੇਂ ਆਲੂ ਖਾਣ ਨਾਲ ਵਜ਼ਨ ਵੱਧਦਾ ਹੈ। ਨੰਬਰ ਬਾਰਾਂ, ਗੈਸ ਦੀ ਸਮੱਸਿਆ ਹੋਣ 'ਤੇ ਭੋਜਨ ਵਿੱਚ ਤੁਸੀਂ ਅਜਵਾਇਣ ਮਿਲਾਉਣੀ ਸ਼ੁਰੂ ਕਰ ਦਿਓ, ਗੈਸ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ ਤੇਰਾਂ, ਰਸੋਈ ਦੇ ਦਰਵਾਜ਼ੇ 'ਤੇ ਸਟੋਰ ਦੀ ਅਲਮਾਰੀ ਹੇਠਾਂ ਅੱਠ ਦਸ ਲੌਂਗ ਰੱਖੋ ਅਤੇ ਕਾਕਰੋਚ ਭੱਜ ਜਾਣਗੇ। ਨੰਬਰ ਚੌਦਾਂ, ਦੁੱਧ ਵਿੱਚ ਇੱਕ ਚੁਟਕੀ ਖਾਣੇ ਵਾਲਾ ਸੋਡਾ ਮਿਲਾਉਣ ਨਾਲ ਦੁੱਧ ਜਲਦੀ ਖਰਾਬ ਨਹੀਂ ਹੁੰਦਾ। ਨੰਬਰ ਪੰਦਰਾਂ, ਦਹੀਂ ਖਾਣ ਨਾਲ ਖੁਜਲੀ ਬੰਦ ਹੋ ਜਾਂਦੀ ਹੈ। ਨੰਬਰ ਸੋਲਾਂ, ਗੁੜ ਦੇ ਚੌਲ ਖਾਣ ਨਾਲ ਕਦੇ ਵੀ ਖਾਂਸੀ ਅਤੇ ਗਲੇ ਦੀ ਖਰਾਸ਼ ਨਹੀਂ ਹੁੰਦੀ। ਨੰਬਰ ਸਤਾਰਾਂ, ਅਖਰੋਟ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਅਠਾਰਾਂ, ਪਿਸਤਾ ਖਾਣ ਦੇ ਨਾਲ ਵਿਅਕਤੀ ਦਾ ਲੰਬੇ ਸਮੇਂ ਤੱਕ ਪੇਟ ਭਰਿਆ ਰਹਿੰਦਾ ਹੈ, ਜਿਸ ਨੂੰ ਚੱਲਣ ਦੇ ਨਾਲ ਵਜ਼ਨ ਘੱਟ ਹੁੰਦਾ ਹੈ ਅਤੇ ਨਿਯੰਤਰਣ ਵਿੱਚ ਰੱਖਿਆ ਜਾਂਦਾ ਹੈ। ਨੰਬਰ ਉੱਨੀ, ਸੇਬ ਖਾਣ ਨਾਲ ਬੀ ਪੀ ਕੰਟਰੋਲ ਵਿੱਚ ਰਹਿੰਦਾ ਹੈ।
ਨੰਬਰ ਵੀਹ, ਚਾਹ ਤੋਂ ਬਾਅਦ ਗਲਤੀ ਨਾਲ ਕਦੇ ਵੀ ਕੋਲਡ ਡਰਿੰਕ ਨਹੀਂ ਪੀਣੀ ਚਾਹੀਦੀ। ਨੰਬਰ ਇੱਕੀ, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ ਤਾਂ ਸਵੇਰੇ ਪਾਣੀ ਪੀਣ ਤੋਂ ਕੁਝ ਦੇਰ ਅੱਡੀਆਂ ਦੇ ਬਲ ਚੱਲਣਾ ਚਾਹੀਦਾ ਹੈ।
ਨੰਬਰ ਬਾਈ, ਜੇਕਰ ਤੁਹਾਨੂੰ ਥਕਾਵਟ ਮਹਿਸੂਸ ਹੋ ਰਹੀ ਹੈ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਤੁਹਾਡਾ ਸਰੀਰ ਨੂੰ ਐਨਰਜੀ ਮਿਲੇਗੀ। ਨੰਬਰ ਤੇਈ, ਇੱਕ ਸਾਹ ਵਿੱਚ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਤੁਹਾਡੇ ਸੀਨੇ ਵਿੱਚ ਦਰਦ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਚੌਵੀ, ਸਵੇਰ ਦੇ ਸਮੇਂ ਭਿੱਜੇ ਹੋਏ ਛੋਲੇ ਖਾਣ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ ਅਤੇ ਨਾਲ ਹੀ ਤੁਹਾਡੇ ਮਸਲ ਮਜ਼ਬੂਤ ਹੁੰਦੇ ਹਨ। ਨੰਬਰ ਪੱਚੀ, ਰੋਜ਼ਾਨਾ ਸਵੇਰੇ ਇੱਕ ਟਮਾਟਰ ਖਾਣ ਨਾਲ ਤੁਹਾਡੇ ਵਾਲ ਕਦੇ ਵੀ ਸਫੇਦ ਨਹੀਂ ਹੋਣਗੇ। ਨੰਬਰ ਛੱਬੀ, ਜੇਕਰ ਬੁਖਾਰ ਘੱਟ ਨਾ ਹੋ ਰਿਹਾ ਹੋਵੇ ਤਾਂ ਚੌਲਿਆਂ ਦਾ ਉਬਲਿਆ ਹੋਇਆ ਪਾਣੀ ਪੀ ਲਓ, ਇਸ ਨਾਲ ਤੁਹਾਨੂੰ ਫਾਇਦਾ ਹੋਵੇਗਾ। ਨੰਬਰ ਸਤਾਈ, ਲੰਬੇ ਸਮੇਂ ਤੱਕ ਲਗਾਤਾਰ ਝੁਕ ਕੇ ਟੀਵੀ ਦੇਖਣ ਨਾਲ ਤੁਹਾਡੀ ਰੀੜ੍ਹ ਦੀ ਹੱਡੀ ਅਤੇ ਗਰਦਨ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ ਅਠਾਈ, ਜੇਕਰ ਤੁਸੀਂ ਗਲੇ ਦੀ ਖਰਾਸ਼ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਤਾਂ ਇਸ ਲਈ ਤੁਸੀਂ ਇੱਕ ਚਾਕਲੇਟ ਖਾਓ। ਨੰਬਰ ਉਨੱਤੀ, ਜੇਕਰ ਤੁਸੀਂ ਵਾਰ-ਵਾਰ ਕਿਡਨੀ ਸਟੋਨ ਜਾਂ ਫਿਰ ਪਿਸ਼ਾਬ ਦੀ ਜਲਨ ਤੋਂ ਪਰੇਸ਼ਾਨ ਹੋ ਤਾਂ ਤੁਹਾਨੂੰ ਨਾਰੀਅਲ ਪਾਣੀ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਤੀਹ, ਦਾਲਚੀਨੀ ਦਾ ਕਾੜ੍ਹਾ ਪੀਓ। ਦਿਨ ਵਿੱਚ ਕਿਸੇ ਵੀ ਰੂਪ ਵਿੱਚ ਸੇਵਨ ਕਰਨ ਨਾਲ ਤੁਹਾਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲੇਗਾ। ਨੰਬਰ ਇਕੱਤੀ, ਕਿਡਨੀ ਬਿਮਾਰੀ ਵਿੱਚ ਭੁੱਲ ਕੇ ਵੀ ਖੜ੍ਹੇ ਹੋ ਕੇ ਗਲਾਸ ਵਿੱਚ ਪਾਣੀ ਨਾ ਪੀਓ। ਨੰਬਰ ਬੱਤੀ, ਛਿਲਕੇ ਵਾਲੀਆਂ ਦਾਲਾਂ ਸਬਜ਼ੀਆਂ ਨਾਲ ਕੋਲੈਸਟਰੋਲ ਹਮੇਸ਼ਾ ਘਟਦਾ ਹੈ। ਨੰਬਰ ਤੇਤੀ, ਜੇਕਰ ਪੇਟ ਦੀ ਕੋਈ ਵੀ ਬਿਮਾਰੀ ਹੈ ਤਾਂ ਘਰ ਵਿੱਚ ਮਸਰ ਦੀ ਦਾਲ ਖਾਓ। ਨੰਬਰ ਚੌਂਤੀ, ਚੀਨੀ ਦੇ ਅੰਦਰ ਸਲਫਰ ਹੁੰਦਾ ਹੈ ਜੋ ਪਟਾਕਿਆਂ ਦੇ ਵਿੱਚ ਪ੍ਰਯੋਗ ਕੀਤਾ ਜਾਂਦਾ ਹੈ। ਇਹ ਸਰੀਰ ਦੇ ਅੰਦਰ ਜਾਣ ਨਾਲ ਬਾਹਰ ਨਹੀਂ ਨਿਕਲਦੀ। ਚੀਨੀ ਖਾਣ ਨਾਲ ਪਿੱਤਾ ਵੱਧਦਾ ਹੈ। ਨੰਬਰ ਪੈਂਤੀ, ਜ਼ਿਆਦਾ ਨਹਾਉਣ ਵਾਲੇ ਇਨਸਾਨ ਦੇ ਵਾਲ ਡਿੱਗਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਛੱਤੀ, ਘਰ 'ਚੋਂ ਚੂਹੇ ਭਜਾਉਣਾ ਚਾਹੁੰਦੇ ਹੋ ਤਾਂ ਕਮਰੇ ਦੇ ਹਰ ਇੱਕ ਕੋਨੇ ਵਿੱਚ ਕਪੂਰ ਰੱਖੋ। ਨੰਬਰ ਸੈਂਤੀ, ਜੇਕਰ ਤੁਸੀਂ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਲੂ ਉਬਾਲ ਕੇ ਖਾਣੇ ਚਾਹੀਦੇ ਹਨ। ਨੰਬਰ ਅਠੱਤੀ, ਜੇਕਰ ਤੁਹਾਡੇ ਹੱਥ ਪੈਰ ਕਾਲੇ ਹਨ ਤਾਂ ਤੁਹਾਨੂੰ ਊਠਣੀ ਦਾ ਦੁੱਧ ਹੱਥਾਂ ਪੈਰਾਂ 'ਤੇ ਲਗਾਉਣ ਨਾਲ ਹੱਥ ਪੈਰ ਸਫੇਦ ਹੋ ਜਾਣਗੇ।
ਨੰਬਰ ਉਨਤਾਲੀ, ਅੰਗੂਰ ਖਾਣ ਨਾਲ ਡਾਇਬਟੀਜ਼ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਚਾਲੀ, ਫੈਟੀ ਲੀਵਰ ਦੇ ਮਰੀਜ਼ਾਂ ਨੂੰ ਦੁੱਧ ਨਹੀਂ ਪੀਣਾ ਚਾਹੀਦਾ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।